ਮੈਂ ਸਾਹਿਬ ਖਾਸ ਕਰਕੇ ਸਿੱਖਿਆ ਮੰਤਰੀ ਜਿਹੜੇ ਨੇ ਇਹਨਾਂ ਨੇ ਪਹਿਲਾ ਸਾਰ ਇੱਕ ਲੈਟਰ ਕੱਢਿਆ ਸੀਗਾ ਕਿ ਜਿੰਨੇ ਵੀ ਗੈਸਟ ਫੈਕਿਲਿਟੀ ਅਸਿਸਟੈਂਟ ਪ੍ਰੋਫੈਸਰ ਕੰਮ ਕਰਦੇ ਨੇ ਉਹਨਾਂ ਨੂੰ 2 ਇਅਰ ਦਾ ਟਾਈਮ ਦਿੱਤਾ ਸੀਗੇ ਤੁਸੀਂ ਆਪਣੀਆਂ ਜੇਕਰ ਤੁਹਾਡੇ ਵਿੱਚ ਕੋਈ ਬੰਦਾ ਇਹੋ ਜਿਹਾ ਜਿਹੜਾ ਆਪਣੀ ਯੋਗਤਾ ਨਹੀਂ ਪੂਰੀ ਕਰਦਾ ਤੇ ਉਹ ਆਪਣੀ ਯੋਗਤਾ ਪੂਰੀ ਕਰ ਲੇ ਅਜੇ ਉਸ ਚੀਜ਼ ਨੂੰ ਵੀ 2 ਸਾਲ ਪੂਰੇ ਨਹੀਂ ਹੋਏ ਫਿਰ ਸਰਕਾਰ ਨੇ ਕਾਂਗਰਸ ਸਰਕਾਰ ਵੇਲੇ ਭਰਤੀ ਗੱਡੀ ਗਈ 1158 ਜਿਹੜੇ ਅਸਿਸਟੈਂਟ ਪ੍ਰੋਫੈਸਰ ਦੀ ਭਰਤੀ ਸੀ ਜਿਹਦੇ ਵਿੱਚ ਨਿਹਾਇਤ ਹੀ ਜੜੀਆਂ ਮਿਸਟੇਕਸ ਹੋਣ ਕਰਕੇ 86 ਦੇ ਕਰੀਬ ਜੜੀਆਂ ਪਟੀਸ਼ਨ ਸੀ ਉਹ ਹਾਈ ਕੋਰਟ ਦੇ ਵਿੱਚ ਦਰਜ ਹੋਈਆਂ ਜਿਹਦੇ ਵਿੱਚ ਜਿਹੜਾ ਸਿੰਗਲ ਬੈਂਚ ਦਾ ਫੈਸਲਾ ਸੀਗਾ ਉਹਦੇ ਵਿੱਚ ਇਹਨਾਂ ਨੇ ਜਿਹੜੀ ਐਡਵਰਟਾਈਜ਼ਮੈਂਟ ਸੀ ਉਹਦੀਆਂ ਬਹੁਤ ਝੀਆਂ ਉਡਾਈਆਂ ਹੋਈਆਂ ਸੀ ਜਿਹਦੇ ਕਰਕੇ ਭਰਤੀ ਤੇ ਰੱਦ ਹੋਈ ਹੋਈ ਨਾਲ ਐਡਵਰਟਾਈਜ਼ਮੈਂਟ ਜਿਹੜੀ ਸੀ ਉਹ ਵੀ ਰੱਦ ਕਰ ਦਿੱਤੀ ਗਈ ਹਾਈ ਕੋਰਟ ਵੱਲੋਂ ਖੋਣੀ ਨੇ ਪਤਾ ਨਹੀਂ ਆਪਸ ਵਿੱਚ ਕੀ ਗੰਡ ਤੋਪ ਕਰਕੇ ਉਹਨਾਂ ਨੂੰ ਡਬਲ ਬੈਂਚ ਦੇ ਉੱਤੇ ਐਲਪੀਏ ਦੇ ਨਾਲ ਗਵਰਨਮੈਂਟ ਜਿਹੜੀ ਆ ਉਹਨਾਂ ਦਾ ਫੇਵਰ ਕਰਕੇ ਜਦ ਕਿ ਇਹਨਾਂ ਨੇ ਖੁਦ ਕੈਬਨਿਟ ਦੇ ਵਿੱਚ ਇਹ ਚੀਜ਼ ਮੰਨੀ ਹੋਈ ਆ ਚਾਹੇ ਉਹ ਸਪੀਕਰ ਸਾਹਿਬ ਨੇ ਚਾਹੇ ਉਹ ਬੈਂ ਸਾਹਿਬ ਨੇ ਕਿ ਸਰਕਾਰ ਨੇ ਜਿਹੜੀ ਹੈ ਭਰਤੀ ਕਾਂਗਰਸ ਵੇਲੇ ਕੀਤੀ ਸੀ ਇਹਦੇ ਵਿੱਚ ਬਹੁਤ ਸਾਰੀਆਂ ਹੂਨਟਾਈਆਂ ਨੇ ਪੇਪਰ ਲੀਕ ਹੋਏ ਨੇ ਬਕਾਇਦਾ ਸਾਰੇ ਪ੍ਰੂਫ ਉਥੇ ਪ੍ਰੂਫ ਹੋ ਗਏ ਨੇ ਹਾਈ ਕੋਰਟ ਦੇ ਵਿੱਚ ਤਾਂ ਵੀ ਉਹ ਭਰਤੀ ਜਿਹੜੀ ਉਹ ਬਹਾਲ ਕੀਤੀ ਗਈ ਆ ਔਰ ਇਹਨਾਂ ਨੂੰ ਰਾਤ ਦੇ 2-2 ਵਜੇ ਤੱਕ ਜਿਹੜਾ ਜੁਆਇਨ ਹੈ ਉਹ ਕਰਵਾਇਆ ਗਿਆ ਅਸੀਂ ਇਹਨਾਂ ਦੇ ਵਿਰੋਧੀ ਨਹੀਂ ਆ ਪਰ ਇਹ ਆ ਕਿ ਕਿਹੜੀ ਉਹ ਜੁਆਇਨਿੰਗ ਹੈ ਜਿਹੜੀ ਰਾਤ ਦੇ 2-2 ਵਜੇ ਹੁੰਦੀ ਹੈ ਪਰ ਉਹ ਵੀ ਸੰਡੇ ਵਾਲੇ ਦਿਨ ਸੈਟਰਡੇ ਸੰਡੇ ਡੀਪੀਆਈ ਆਫ ਹੁੰਦਾ ਉਸ ਦਿਨ ਛੁੱਟੀ ਹੁੰਦੀ ਹੈ ਾਰੇ ਇਹਨਾਂ ਨੇ ਡੀਪੀਆਈ ਨੂੰ ਇਨਸਟਰਕਸ਼ਨ ਦਿੱਤੀਆਂ ਕਿ ਤੁਸੀਂ ਖੋਲ੍ਹ ਦਿਓ ਕਿ ਇਹਨਾਂ ਨੂੰ ਗੈਸਟੋਫਿਕਿਲਟੀ ਲੈਕਚਰਰਸ ਨਹੀਂ ਦਿਖੇ ਜਿਨ੍ਹਾਂ ਦੇ 20-22 ਸਾਲ ਹੋ ਗਏ ਕੰਮ ਕਰਦਿਆਂ ਉਹਨਾਂ ਲਈ ਇੱਕ 2 ਘੰਟੇ ਦਾ ਵਕਤ ਨਹੀਂ ਸਰ ਲੱਗਦਾ ਕਿ ਜਿਹਦੇ ਵਿੱਚ ਇੱਕ ਮੀਟਿੰਗ ਕਰ ਲੈਣ ਪੈਨਲ ਸਾਡੇ ਸਾਰੇ ਨੁਮਾਇੰਦਿਆਂ ਨੂੰ ਬੁਲਾ ਕੇ ਹੋਰ ਉਹਦੇ ਵਿੱਚ ਡਿਸਾਈਡ ਕਰ ਲੈਣ ਕਿ ਹਾਂ ਆ ਪਾਲਿਸੀ ਦੇ ਤਹਿਤ ਅਸੀਂ ਤੁਹਾਨੂੰ ਜੜੀਆਂ ਉਮਰ ਹੱਦ ਸਾਰੇ ਬੰਦੇ ਪੂਰੇ ਕਰ ਚੁੱਕੇ ਆ ਆਲਮੋਸਟ ਸਾਰੇ 4354950 इवन देन ਕਈ ਲੋਕ ਹੈਗੇ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਲੋਕ ਹੁਣ ਉਹਨਾਂ ਨੂੰ ਸੈਟਲ ਕਰਨਗੇ ਆਪਣੇ ਬੱਚਿਆਂ ਦਾ ਫਿਊਚਰ ਵੇਖਣਗੇ ਕਿ ਬੱਚੇ ਅੱਗੋਂ ਸਾਨੂੰ ਸਵਾਲ ਕਰਨਗੇ ਕਿ ਸਾਡੇ ਪੇਰੈਂਟਸ ਹੀ ਅਜੇ ਸੇਫ ਨਹੀਂ ਆਗੇ ਐ ਹੁਣ ਇੱਥੇ ਤੇ ਵਿਦਿਆਰਥੀ ਬੈਠੇ ਨੇ ਅਸੀਂ ਅਸੀਂ ਇਹ ਮੰਨਦੇ ਆ ਕਿ ਜਿਹੜਾ ਅਧਿਆਪਕ ਹੈ ਉਹ ਸਮਾਜ ਦਾ ਨਿਰਮਾਤਾ ਹੈ ਉਹਨੇ ਸਮਾਜ ਨੂੰ ਸਿਰਜਣਾ ਪ੍ਰੋਫੈਸਰ ਹਰਜੀਤ ਸਿੰਘ گورਨਮੈਂਟ ਕਾਲਜ ਗੁਰਦਾਸਪੁਰ ਅਸੀਂ ਪਿਛਲੇ ਕਵੀ ਲੰਬੇ ਅੱਥੇ ਤੋਂ ਇੱਥੇ ਜਿਹੜੇ ਐਜ ਦੇ ਗੈਸਬਿਲਟੀ ਪ੍ਰੋਫੈਸਰ ਜਿਹੜੇ ਪੜਾ ਰਹੇ ਆ ਤੇ ਪ੍ਰੰਤੂ ਹੁਣ ਸਰਕਾਰ ਨੇ ਜਿਹੜੀਆਂ ਨਵੀਆਂ ਪੋਸਟਾਂ ਕੱਢੀਆਂ ਸੀਗੀਆਂ 1158 ਜਿਹਦੇ ਵਿੱਚ 1091 ਫੀਚਰ ਸੀਗੇ ਤੇ ਸਟਾਰਟ ਜਿਹੜੇ ਲਾਈਫ ਐਕਸਪੀਰੀਅੰਸ ਹਨ ਪ੍ਰੰਤੂ ਸਰਕਾਰ ਪਿਛਲੀ ਕਾਂਗਰਸ ਸਰਕਾਰ ਨੇ ਜਲਦੀ ਜਲਦੀ ਦੇ ਵਿੱਚ ਉਹ ਪੋਸਟਾਂ ਕੱਢੀਆਂ ਵੋਟਾਂ ਦੇ ਵਿੱਚ ਜਿਹੜਾ ਵੋਟਾਂ ਦੇ ਵਿੱਚ ਜਿਹੜਾ ਲਾਹ ਲੈ ਜਾਂਦੇ ਨਹੀਂ ਪਰੰਤੂ ਉਸ ਪ੍ਰਤੀ ਪ੍ਰਕਿਰਿਆ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਖਮੀਆਂ ਕਮੀਆਂ ਸੀ ਕਿਹਾ ਜਿਸ ਦੇ ਅਗੇਂਸਟ ਜਿਹੜਾ ਹਾਈ ਕੋਰਟ ਦੇ ਵਿੱਚ ਜਿਹੜਾ ਅਪੀਲ ਕੀਤੀ ਗਈ ਸੀਗੀ ਤੇ ਸਿੰਗਲ ਬੈਂਚ ਦੁਆਰਾ ਜਿਹੜੀਆਂ ਪੋਸਟਾਂ ਨੂੰ ਕੁਐਸਟ ਕਰ ਦਿੱਤਾ ਗਿਆ ਸੀਗਾ ਪਰੰਤੂ ਉਹਨਾਂ ਦੁਬਾਰਾ ਐਲਪੀਏ ਭਾਈ ਜਿਸ ਦੇ ਵਿੱਚ ਸਰਕਾਰ ਨੇ ਉਹਨਾਂ ਦਾ ਜਿਹੜਾ ਸਾਥ ਦਿੱਤਾ ਤੇ ਡਬਲ ਬੈਂਚ ਨੇ ਜਿਹੜਾ ਫੈਸਲਾ ਹੈ ਉਹਨਾਂ ਦੇ ਹੱਕ ਦੇ ਵਿੱਚ ਕਰ ਦਿੱਤਾ ਅਸੀਂ ਉਹਨਾਂ 1152 ਦਾ ਜਿਹੜਾ ਵਿਉਧਰੀਕਰਨ ਕਰਦੇ ਅਸੀਂ ਚਾਹੁੰਦੇ ਆ ਵੀ ਉਹ 1152 ਵੀ ਜਿਹੜੇ ਹੁਣ ਕਾਲਜਾਂ ਦੇ ਵਿੱਚ ਆਉਣ ਪਰੰਤੂ ਉਸ ਤੋਂ ਪਹਿਲਾਂ ਜਿਹੜੀ ਗਵਰਨਮੈਂਟ ਕਾਲਜ ਦੇ ਵਿੱਚ ਜਿਹੜੇ ਲੰਮੇ ਅਰਸੇ ਤੋਂ ਗੈਸਟ ਫੈਕਲਟੀ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਨੂੰ ਜਿਹੜਾ ਸੁਰੱਖਿਅਤ ਕੀਤਾ ਜਾਵੇ ਸਰਕਾਰ ਨੇ ਇੱਕਦਮ ਹੁਣ ਪ੍ਰਮਾਣ ਜਿਹੜਾ ਜਾਰੀ ਕਰਕੇ ਪਹਿਲਾਂ ਇਹ ਕਹਿ ਰਹੇ ਸੀਗੇ ਵੀ ਗੈਸਟ ਫੈਕਲਟੀ ਪੋਸਟਾਂ ਨੂੰ ਵੀ ਭਰਿਆ ਹੋਇਆ ਮੰਨਿਆ ਜਾਵੇਗਾ ਪਰੰਤੂ ਇੱਕਦਮ ਇਹਨਾਂ ਨੇ ਇਹ ਗੱਲ ਕਹਿੰਦਿਆਂ ਹੋਇਆਂ ਕਿ ਗੈਸਟ ਫੈਕਲਟੀ ਦੀਆਂ ਜਿਹੜੀਆਂ ਪੋਸਟਾਂ ਨੂੰ ਵੇਕੈਂਟ ਸਮਝਦਿਆਂ ਹੋਇਆਂ ਉਹਨਾਂ ਦੀ ਥਾਂ ਤੇ ਜਿਹੜੇ ਨਵੇਂ ਟੀਚਰਾਂ ਨੂੰ ਜਿਹੜਾ ਜੁਆਇਨ ਕਰਵਾ ਦਿੱਤਾ ਜਿਹਦੇ ਜ਼ਿਆਦਾਤਰ ਟੀਚਰ ਨੇ ਜਿਹੜੇ ਉਹ ਆਪਣੀ ਹੁਣ ਜਿਹੜੀ ਨਵੀਂ ਨੌਕਰੀ ਲੱਗਣ ਦੀ ਉਮਰ ਹੈ ਜਿਹੜੀ ਇਹ ਉਹ ਹੋ ਆ ਚੁੱਕੇ ਨੇ ਤੇ ਅੱਜ ਜੇਕਰ ਉਹ ਸੜਕਾਂ ਦੇ ਜੇਕਰ ਆਗੇ ਤੇ ਉਹਨਾਂ ਦੇ ਬੱਚੇ ਜਿਹੜੇ ਆ ਉਹੀ ਜਿਹੜੇ ਰੋਲ ਜਾਣਗੇ ਪਰਿਵਾਰ ਇਹਨਾਂ ਦੇ ਸਿਰਾਂ ਤੇ ਜਿਹੜੇ ਚੱਲ ਜਾਣਗੇ ਜਿਹਦੇ ਲਈ ਇਹਨਾਂ ਦੀ ਕਾਫੀ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੋਣਗੀਆਂ ਇਸ ਕਰਕੇ ਇਹ ਸਰਕਾਰ ਤੋਂ ਅਪੀਲ ਕਰਦੇ ਆ ਮੰਗ ਕਰਦੇ ਆ ਕਿ ਗੈਸਟ ਫੈਕਲਟੀ ਦਾ ਜਿਹੜਾ ਪੁਖੇਖਾ ਉਹਨੂੰ ਜਿਹੜਾ ਸੁਰੱਖਿਅਤ ਜਿਹੜਾ ਕੀਤਾ ਜਾਵੇ ਧੰਨਵਾਦ